ਹਾਂ ਜੀ ਅਸੀਂ ਇਹ ਡਾਕਟਰੀ ਮੈਂ ਦਿੰਦਾ ਗਲਤੋਂ ਬਿਨਾਂ ਕੋਈ ਡਿਗਰੀ ਪੁਆਇੰਟ ਆਫ ਰਿਜ਼ਨ ਆਫ ਕੋਲੈਕਸ਼ਨ ਦੇ ਤੋਂ ਤੁਸੀਂ ਬਾਹਰੋਂ ਕੜਕਤਾ ਤੇ ਉਹਨਾਂ ਨੂੰ ਐਂਟਰ ਨਹੀਂ ਹੁੰਦਾ ਜਾ ਰਿਹਾ ਜੀ ਦੇਖੋ ਐਨੇ ਸਾਲਾਂ ਤੋਂ ਸਾਡੇ ਨਾਲ ਕੰਮ ਕਰਦੇ ਨੇ ਮੈਂ ਇਹਨਾਂ ਦਾ ਬੇਬਕ ਨਹੀਂ ਹੋ ਸਕਦਾ ਜੀ ਕਿ ਮੈਂ ਉਦੋਂ ਬਿਨਾਂ ਮਤਲਬ ਤੋਂ ਕੱਢ ਦਵਾਂ ਮੈਨੂੰ ਕੋਈ ਦਿੱਕਤ ਹੈਗਾ ਜੀ ਹੈਨਾ ਉਹ ਤੁਹਾਡੇ ਕੋਲ ਵੀ ਆ ਜਾਏਗਾ ਪ੍ਰਿੰਟ ਹੋ ਕੇ ਬਾਅਦ ਚ ਜਿਵੇਂ ਕੁਝ ਦੇਖਿਆ ਮੈਂ ਤਾਂ ਹੀ ਕੀਤਾ ਜੀ ਨਹੀਂ ਤਾਂ ਮੈਨੂੰ ਕੋਈ ਜ਼ਰੂਰਤ ਨਹੀਂ ਸੀ ਮੈਂ ਤਾਂ ਉਹਨਾਂ ਦੀ ਬੜੀ ਰਿਸਪੈਕਟ ਕਰਦਾ ਸੀਗਾ ਹਰ ਤਰੀਕੇ ਨਾਲ ਅੱਗੇ ਕੀਤਾ ਹੋਇਆ ਸੀ ਆਪ ਚੇਅਰਮੈਨ ਛੱਡ ਕੇ ਉਹਨਾਂ ਨੂੰ ਚੇਅਰਮੈਨ ਬਣਾਇਆ ਹੋਇਆ ਸੀ ਹੈਨਾ ਕੋਈ ਨਹੀਂ ਤੁਸੀਂ ਬਣਾਓ ਤੁਸੀਂ ਅੱਗੇ ਹੋ ਜਦਕਿ ਮੇਰੀ ਆਪਣੀ ਕੋਈ ਦੀ ਸੰਸਥਾ ਹੈ ਮੈਂ ਬਣਾਈ ਆਪਣੇ ਹੱਥਾਂ ਦੇ ਨਾਲ ਮੈਂ ਫਿਰ ਵੀ ਉਸ ਬੰਦੇ ਨੂੰ ਅੱਗੇ ਕਰ ਦਿੱਤਾ ਜੀ ਹੈਨਾ ਦੇਮਾ ਕੁਛ ਚੈੱਕ ਕੀਤਾ ਜਮੇ ਨੂੰ ਕੁਛ ਮਿਲਿਆ ਮੈਂ ਮੈਂ ਨਾ ਪਾਗਲ ਤਾਂ ਨਹੀਂ ਤੁਹਾਨੂੰ ਤੁਸੀਂ ਸਮਝ ਸਕਦੇ ਹੋ ਪ੍ਰੈਸਰ ਟਿਸ਼ੂ ਕੀ ਹੋਇਆ ਕਿਉਂ ਇਹ ਨੋਬਤ ਆਈ ਤੁਸੀਂ ਉਹਨਾਂ ਨੂੰ ਬਾਹਰ ਕੱਢਿਆ ਜਾਂ ਦੋਵੇਂ ਇਸ਼ੂ ਫੰਡ ਦੀ ਹੈਗੀ ਹੈ ਜੀ ਥੋੜਾ ਜਿਹਾ ਪਾਂਡੇ ਦਾ ਤਾਂ ਹੋਰ ਕੁਛ ਨਹੀਂ ਜਿਵੇਂ ਅਸਾ ਪਰसों ਕਿਸ ਨੇ ਪ੍ਰੈਸ ਕਾਨਫਰੈਂਸ ਕੀਤੀ ਹੈਗੀ ਹੈ ਤੁਸੀਂ ਕੀ ਕੀਤਾ ਇਸ ਨੂੰ ਟਰਮੀਨੇਟ ਕਰਤਾ ਹਾਂ ਜੀ ਬਿਲਕੁਲ ਅੱਜ ਕੋਈ ਲੈਟਰ ਦਿਖਾ ਰਹੇ ਆ ਕਿ ਉਸ ਦਿਨ ਸ਼ਾਮ ਨੂੰ ਤੁਸੀਂ ਇੱਕ ਰੀਜੋਇਨਿੰਗ ਲੈਟਰ ਉਹਨਾਂ ਨੂੰ ਦਿੱਤਾ ਕਿ ਦਿੱਤਾ ਸੀ ਤੁਸੀਂ ਨਹੀਂ ਮੈਂ ਕੋਈ ਲੈਟਰ ਨਹੀਂ ਦਿੱਤਾ ਜੀ ਤੁਹਾਡੇ ਸਾਈਨ ਉਹਨਾਂ ਨੇ ਦਿਖਾਏ ਮੇਰੇ ਸਾਈਨ ਨਹੀਂ ਹਸਤਾ ਜੀ ਮੇਰੇ ਸਾਈਨ ਜੇ ਹੁੰਦੇ ਤਾਂ ਮੈਂ ਤੁਹਾਨੂੰ ਪਤਾ ਲੱਗ ਜਾਂਦਾ ਜੀ ਠੀਕ ਹੈ ਠੀਕ ਹੈ ਨਾ ਮੇਰੇ ਸਾਈਨ ਅੱਜਕੱਲ ਕੋਈ ਵੀ ਐਦਾਂ ਹੋ ਉੱਪਰ ਕਰਕੇ ਕੋਈ ਕਰ ਲਵੇ ਤਾਂ ਉਹ ਗੱਲ ਬਖਰੀ ਹੈ ਹਾਂ ਨਹੀਂ ਮੇਰੇ ਕੋਈ ਸਾਈਨ ਨਹੀਂ ਹੈ ਕਿਤੇ ਇੱਕ ਸਰ ਇਦਾਂ ਹੋ ਰਿਹਾ ਹੈ ਇੱਕ ਉਹ ਕਹਿ ਰਹੇ ਸੀ ਕਿ ਜੀ ਤੁਸੀਂ ਇੱਕ ਵੀਡੀਓ ਵੀ ਉਹਨਾਂ ਨਾਲ ਸਾਂਝੀ ਕੀਤੀ ਹੈ ਹਾਂਜੀ ਉਹ ਵੀਡੀਓ ਦੇ ਵਿੱਚ ਤੁਸੀਂ ਉਹਨਾਂ ਦੇ ਨਾਲ ਬੈਠੇ ਦਿਖਾਈ ਮੈਂ ਬਿਲਕੁਲ ਬੈਠਾ ਜੀ ਉਹਨਾਂ ਦੇ ਨਾਲ ਹਾਂਜੀ ਮੈਂ ਬਿਲਕੁਲ ਬੈਠਾ ਨਹੀਂ ਜੁਆਇਨਿੰਗ ਲਈ ਵੀ ਤੁਹਾਡੇ ਕੋਲ ਕਿਹਾ ਗਿਆ ਨਹੀਂ ਮੈਂ ਨਹੀਂ ਜੁਆਇਨਿੰਗ ਨਹੀਂ ਕਿਹਾ ਜੀ ਮੈਂ ਉਹਨਾਂ ਨੂੰ ਇੰਨਾ ਜਰੂਰ ਕਿਹਾ ਹੈਗਾ ਜੀ ਮੈਂ ਤੁਹਾਨੂੰ ਸਾਫ ਦੱਸ ਦਿੰਨਾ ਦੇਖੋ ਅਸੀਂ ਪਹਿਲਾਂ ਮੈਂ ਆਡਿਟ ਕਰਾ ਲਿਆ ਹੈ ਉਸ ਤੋਂ ਬਾਅਦ ਮੈਂ ਇੱਕ ਕਮੇਟੀ ਬਣਾਈ ਹੈ ਉਹ ਨਾ ਤੁਹਾਡੀ ਚੱਕੀ ਹੈ ਨਾ ਮੇਰੀ ਚੱਕੀ ਹੈ ਉਹ ਸਾਰਾ ਕੁਝ ਦੇਖ ਰਹੀ ਹੈ ਅਸੀਂ ਹਫ਼ਤੇ ਕੇ ਬਾਅਦ ਮਿਲਾਂਗੇ ਜਿਹੜੀ ਉਹ ਰਿਪੋਰਟ ਹੋਗੀ ਮੈਂ ਤੁਹਾਨੂੰ ਬੁਲਾ ਲੂੰਗਾ ਤੁਸੀਂ ਆ ਜਾਇਓ ਆਪਾਂ ਬੈਠ ਕੇ ਉਹਨੂੰ ਗੱਲਬਾਤ ਕਰਾਂਗੇ ਠੀਕ ਹੈ ਉਸ ਦਿਨ ਵੀ ਇਹ ਗੱਲਬਾਤ ਹੋਈ ਹੈ ਲੇਸੋ ਇੰਡੀਪੈਂਡੈਂਟ ਪੰਜਾਬ ਸਰਕਾਰ ਤੋਂ ਇਨਕੁਆਇਰੀ ਦੀ ਗੱਲ ਕਰ ਰਹੇ ਜੀ ਕੋਈ ਪਰਿਵਰਣ ਦੇਖੋ ਸਰ ਉਹਨਾਂ ਨੇ ਜੋ ਵੀ ਕਹਿਣਾ ਉਹ ਕਹਿ ਸਕਦੇ ਆ ਹੈਨਾ ਜੀ ਗਵਰਨਮੈਂਟ ਚ ਵੀ ਹੈਗੇ ਆਪਣੇ ਆਪ ਨੂੰ ਕਹਿੰਦੇ ਨੇ ਜਿੱਦਾਂ ਦਾ ਦਿਲ ਕਰਦਾ ਉਹ ਕਹਿ ਸਕਦੇ ਆ ਪਰ ਮੈਂ ਆਪਣੇ ਬੋਲੋਂ ਉਹਨਾਂ ਨੂੰ ਇਹ ਇੱਥੋਂ ਬੈਠ ਕੇ ਉਸ ਦਿਨ ਮੇਰੇ ਨਾਲ ਜੱਫੀ ਪਾ ਕੇ ਗਏ ਨਹੀਂ ਇਹ ਹਫ਼ਤੇ ਬਾਅਦ ਮੈਂ ਤੁਹਾਨੂੰ ਬੁਲਾਵਾਂਗਾ ਜਿਹੜੀ ਵੀ ਰਿਪੋਰਟ ਹੋਗੀ ਆਪਾਂ ਬੈਠ ਕੇ ਇੱਥੇ ਟੇਬਲ ਤੇ ਗੱਲ ਕਰਾਂਗੇ ਇੱਕ ਉਹ ਬੋਰਡ ਦੀ ਮੀਟਿੰਗ ਦੀ ਗੱਲ ਕਰਦੇ ਸੀ ਬੋਰਡ ਦੀ ਮੀਟਿੰਗ ਹੋਈ ਆਈ.ਬੀ.ਐਮ ਵਾਲਿਆਂ ਨੇ ਜਿਹਨੂੰ ਵਿਡਰੋ ਕਰ ਲਿਆ ਉਹਨੇ ਆਪਣਾ ਪਲੇਸਮੈਂਟ ਜਿਹੜਾ ਆਈ.ਬੀ.ਐਮ ਦੇ ਵਿੱਚ ਦਿਖਾ ਰਹੇ ਸਰ ਆਈ.ਬੀ.ਐਮ ਕਿਸੇ ਸੁਣਿਆ ਤਾਂ ਕੱਖ ਨਹੀਂ ਉਹ ਤੇ ਆਈ.ਬੀ.ਐਮ ਕਦੇ ਨਹੀਂ ਵਿਡਰੋ ਕਰਦਾ ਸੀ ਆਈ.ਬੀ.ਐਮ ਸਾਡੇ ਕੋਲ ਕੋਰਸ ਕਰਾਣ ਚਲਾਉਂਦੀ ਹੈ ਅਸੀਂ ਉਹ ਸਾਡੇ ਕੋਲ ਪੈਸੇ ਲੈਂਦੇ ਨੇ ਚੰਗੇ ਪੈਸੇ ਜਾਂਦੇ ਨੇ ਠੀਕ ਹੈ ਨਾ ਨਾ ਸਾਡੇ ਕੋ ਕੋਈ ਨੋਟੀਫਿਕੇਸ਼ਨ ਹੈ ਨਹੀਂ ਮੇਰੀ ਕੱਲ ਵੀ ਉਹਨਾਂ ਨਾਲ ਗੱਲ ਹੋਈ ਸੀ ਆਈਬੀਐਮ ਨਾਲ ਮੇਰੇ ਕੋ ਮੈਸੇਜ ਵੀ ਹੈ ਮੇਰੀਆਂ ਆ ਦੋ ਦਿਨ ਦੇ ਵਿੱਚ ਮੇਰੀਆਂ ਮੀਟਿੰਗ ਨੇ ਇੱਕ ਦੋ ਮੈਸਟਰਾਂ ਦੇ ਨਾਲ ਮੈਂ ਉਹਨਾਂ ਨੂੰ ਉਹਨੂੰ ਸਾਨੂੰ ਬੁਲਾਇਆ ਸੀ ਮੈਨੂੰ ਮੈਂ ਉਹਨਾਂ ਨੂੰ ਲਿਖ ਕੇ ਭੇਜਤਾ ਮੇਰੀਆਂ ਦੋ ਦਿਨ ਵਿੱਚ ਮੈਸਟਰਾਂ ਨਾਲ ਪਹਿਲਾਂ ਹੀ ਆਲਰੇਡੀ ਫਿਕਸ ਹੋ ਚੁੱਕੀਆਂ ਨੇ ਮੈਨੂੰ ਹਫਤੇ ਦਾ ਟਾਈਮ ਦੇ ਦਿਓ ਮੈਂ ਤੁਹਾਡੇ ਕੋ ਆ ਜਾਂਦਾ ਇੰਨੀ ਗੱਲ ਹੋਈ ਕੋਈ ਸਾਡੇ ਕੋ ਨੋਟਿਸ ਨਹੀਂ ਹੈ ਕੋਈ ਕਿਸੇ ਨੇ ਸਾਨੂੰ ਕੁਝ ਕਿਹਾ ਨਹੀਂ ਹੈ ਉਹਨਾਂ ਦੇ ਬੰਦੇ ਨਾਲ ਸਾਡੀ ਸਵੇਰੇ ਵੀ ਗੱਲ ਹੋਈ ਹੈ ਉਹ ਕੰਦਾ ਕੋਈ ਗੱਲ ਨਹੀਂ ਹੈ ਅਸੀਂ ਕੰਮ ਕਰ ਰਹੇ ਹਾਂ ਤੁਹਾਡੇ ਨਾਲ ਸਵੇ ਦੇ ਨਾਲ ਜੀ ਮਤਲਬ ਉਹ ਕਹਿੰਦੇ ਮੈਨੂੰ ਇੱਦਾਂ ਬਾਹਰ ਕੱਢ ਨਹੀਂ ਸਕਦੇ ਕਿ ਮੇਰੀ ਆਪਣੀ ਇਨਵੈਸਟਮੈਂਟਸ ਨੇ ਉਸ ਜੁਨੀ ਬਸਤੀ ਦੇ ਵਿੱਚ ਉਹਨਾਂ ਦੀ ਜਿਹੜੀ ਇਨਵੈਸਟਮੈਂਟ ਹੈ ਉਹ ਉਹਨਾਂ ਨੂੰ ਵਾਪਸ ਕਰਤੀ ਗਈ ਹੈ ਜਿੰਨੇ ਪੈਸੇ ਉਹਨਾਂ ਨੇ ਲਾਏ ਸੀ ਸਮਾਂ ਕਿ ਮੇਰੀ ਜ਼ਮੀਨ ਕੈਂਪਸ ਦੇ ਵਿੱਚ ਉਹਨਾਂ ਦੇ ਨਾਂ ਲਗਾਈ ਹੈ ਮੈਂ ਠੀਕ ਹੈ ਨਾ ਉਹਨਾਂ ਦੇ ਨਾਮ ਲਵਾਈ ਹੋਈ ਹੈ ਉਹ ਸਮਝ ਹੁਣ ਅਸੀਂ ਵਾਪਸ ਲੈਣੀ ਹੈ 6 ਏਕੜ ਜ਼ਮੀਨ ਹੈ ਇਹਦੇ ਵਿੱਚ ਕੈਂਪਸ ਦੇ ਉਹਨਾਂ ਦੇ ਨਾਮ ਲਵਾਈ ਹੋਈ ਉਹ ਅਸੀਂ ਵਾਪਸ ਲੈਣਾ ਹੈ ਟਰਸਟੀ ਦੇ ਸਾਥੀ ਤੁਹਾਡੀ ਆਪਣੀ ਟਰਸਟੀ ਜ਼ਮੀਨ ਹੈ ਉਹ 6 ਏਕੜ ਪਰਸਨ ਜ਼ਮੀਨ ਸੀ ਉਹ ਇਹਨਾਂ ਨੇ ਮੈਨੂੰ ਕਿਹਾ ਸੀ ਕਿ ਸਾਨੂੰ ਕਿਸੇ ਤਰੀਕੇ ਨਾਲ ਚਾਹੀਦੀ ਮੇਰੇ ਨਾਮ ਲਵਾ ਦਿਓ ਮੈਨੂੰ ਕਿਉਂਕਿ ਮੈਂ ਵਿਸ਼ਵਾਸ ਇਹਨਾਂ ਕਰਦਾ ਸੀਗਾ ਮੈਂ ਲਵਾ ਦਿੱਤੀ ਸੀ ਜਮੀਨ ਉਹ ਹਨਾ ਤੇ ਜਿਹੜੇ ਇਹਨਾਂ ਦੇ ਪੈਸੇ ਕਹਿੰਦੇ ਆ ਇਹ ਥੋੜੇ ਬਹੁਤੇ ਇਹਨੇ ਦਿੱਤੇ ਸੀ ਪੈਸੇ ਕਿਤੋਂ ਆਪਸ ਕਰਦੇ ਗਏ ਸਾਰੇ ਸਾਡੇ ਕੋਲ ਰਿਕਾਰਡ ਹੈ ਪੂਰਾ ਇਹ ਦੱਸੋ ਕਿ ਜਿਹੜਾ ਤੁਹਾਡਾ ਮੈਨੇਜਮੈਂਟ ਦਾ ਆਪਸ ਦੇ ਜੋ ਵੀ ਮਿਸ ਅੰਡਰਸਟੈਂਡਿੰਗ ਹੈਗੀ ਹੈ ਜਿਹੜੇ ਬੱਚੇ ਇੱਥੇ ਪੜ ਰਹੇ ਆ ਉਹਨਾਂ ਦਾ ਫਿਊਚਰ ਉਹਦੇ ਬਾਰੇ ਕੀ ਹੈ ਉਹਨਾਂ ਦਾ ਸਰ ਕਿਸੇ ਦਾ ਫਿਊਚਰ ਨਹੀਂ ਖਰਾਬ ਹੋਏਗਾ ਸਮਾਂ ਤੇ ਚੰਗਾ ਹੋਏਗਾ ਫਿਊਚਰ ਜੋ ਮੈਂ ਹੁਣ ਇਸ ਵੇਲੇ ਆਪਣੇ ਸਟਾਫ ਨਾਲ ਸਾਰੇ ਨਾਲ ਬੈਠ ਕੇ ਜੋ ਮੈਂ ਇਨਸਟਰਕਸ਼ਨ ਦਿੱਤੀ ਹੈ ਤੁਸੀਂ ਕਿਸੇ ਵੀ ਮੇਰੇ ਸਟਾਫ ਨੂੰ ਬੁਲਾ ਕੇ ਪੁੱਛੋ ਕਿ ਰਤ ਨੇ ਕੀ ਇਨਸਟਰਕਸ਼ਨ ਦਿੱਤੀ ਹੈ ਉਸੇ ਸਾਹਮਣਾ ਬੱਚਿਆਂ ਦਾ ਫਿਊਚਰ ਇਸ ਤੋਂ ਵੀ ਜ਼ਿਆਦਾ ਚੰਗਾ ਹੋਵੇਗਾ ਜੋ ਅਸੀਂ ਕਰ ਰਹੇ ਹਾਂ ਮੈਂ ਕਰਨ ਲੱਗਾ ਹਾਂ ਜਿਆ ਸਰ ਜੀ ਉਹਨਾਂ ਦੀ ਵਾਈਫ ਵੀ ਇੱਥੇ ਮੇਰੇ ਖਿਆਲ ਨਾਲ ਕੋਈ ਪੋਜੀਸ਼ਨ ਤੇ ਬਿਲਕੁਲ ਬਿਲਕੁਲ ਉਹ ਪਾਰ ਇੰਗਲਿਸ਼ ਨਹੀਂ ਲਗਾ ਰਹੇ ਸੀਗੇ ਕਿ ਸਾਨੂੰ ਜਿਹੜੀ ਸਾਡੇ ਬਿਲੋਂਗਿੰਗਸ ਜਿਹੜੀਆਂ ਐ ਇੱਥੇ ਪਈਆਂ ਨੇ ਜਾਂ ਜਿਹੜੇ ਪੇਪਰ ਵਰਕ ਪਏ ਨੇ ਇੱਕ ਗੱਲ ਨੂੰ ਹੁਣ ਲਾ ਜੋੜ ਦੋ ਕਿਉਂਕਿ ਕਹਿੰਦੇ ਕਿ ਜੇ ਤੁਸੀਂ ਟੀਮ ਬਣਾਈ ਹੈ ਜਿਹੜੀ ਇਨਵੈਸਟੀਗੇਸ਼ਨ ਕਰੂੰਗੀ ਉਹ ਵੀ ਤੁਸੀਂ ਆਪਣੀ ਪਰਸਨਲ ਲਗਾਈ ਹੈ ਮੈਂ ਪਰਸਨਲ ਨਹੀਂ ਲਗਾਇਆ ਪੂਰਾ ਸਟਾਫ ਦੇਖੋ ਸਾਡੇ ਕੈਂਪਸ ਪੈਲਨ ਦਾ ਸਿਸਟਮ ਚੱਲਿਆ ਆਂਦਾ ਕੋਈ ਵੀ ਗੱਲ ਹੋਵੇ ਇੱਥੇ ਜਿੱਦਾਂ ਪਹਿਲਾਂ ਵੀ ਇਨਸੀਡੈਂਟ ਹੋਇਆ ਸੀ ਤੁਹਾਨੂੰ ਪਤਾ ਹੀ ਹੋਣਾ ਅਸੀਂ ਕੀ ਕਰਦੇ ਜਿੰਨੇ ਵੀ ਸਾਡੇ ਜਿਹੜੇ ਹੈੱਡ ਹੈ ਜਾਂ ਕੋਈ ਵਿੱਚੋਂ ਬੰਦੇ ਕੋਈ ਵੀ ਜਿਹੜੇ ਕਹਿਣਗੇ ਅਸੀਂ ਉਹਦੇ ਕਮੇਟੀ ਚ ਜਾਣਾ ਚਾਹਦੇ ਅਸੀਂ ਪਹਿਲਾਂ ਤੋਂ ਇਹੀ ਕੰਮ ਕਰਦੇ ਆ ਨਾ ਜਿਉ ਕਮੇਟੀ ਚ ਬੈਠਦੇ ਨੇ ਇੰਡੀਪੈਂਡੈਂਟ ਇਨਕੁਆਰੀ ਕਰਦੇ ਕੋਈ ਉਨਾਂ ਤੇ ਫੋਰਸ ਨਹੀਂ ਕੀਤਾ ਜਾਂਦਾ ਨਾ ਪਹਿਲਾਂ ਕਦੇ ਹੋਇਆ ਜੀ ਨਾ ਅੱਗੇ ਹੋਈ ਕਦੇ ਉਹ ਆਪਣੇ ਹਿਸਾਬ ਨਾਲ ਕਰਕੇ ਇਨਕੁਆਰੀ ਸਾਨੂੰ ਦੱਸ ਦੇਣ ਅਸੀਂ ਉਸ ਜੀ ਨੂੰ ਮੰਨਦੇ ਆਂ ਠੀਕ ਹੈ ਬਾਜਵਾ ਜੀ ਜਿਹਨੇ ਉਹਨਾਂ ਨੇ ਐਜੂਕੇਸ਼ਨ ਨਾਲੇ ਵੀ ਜਿੰਨੇ ਵੀ ਡਾਇਰੈਕਟਰ ਰਹਿ ਕੇ ਇਸ ਵੇਲੇ ਉਹਨਾਂ ਦੇ ਉਹਨਾਂ ਦੇ ਨਾਮ ਉੱਤੇ ਪਰਸਨਲ ਲੋਨਸ ਜਿਹੜੇ ਨੇ ਉਹ ਤੁਹਾਡੇ ਵੱਲੋਂ ਦੇ ਹੋਏ ਜੀ ਤੁਸੀਂ 5 ਲੱਖ ਰੁਪਏ ਉਹਨਾਂ ਦੇ ਨਾਮ ਤੇ ਮੇਰੇ ਨਾਮ ਤੇ ਬਿਲਕੁਲ ਬਿਲਕੁਲ ਲਿਆ ਸੀ ਜੀ ਬਿਲਕੁਲ ਲਿਆ ਸੀ ਬਾਜਵਾ ਜੀ ਨੂੰ ਜਿਹੜਾ ਲੈਟਰ ਦਿੱਤਾ ਗਿਆ ਉਹਦੇ ਵਿੱਚ ਦੇਖੋ ਉਹਨਾਂ ਨੂੰ ਇਹ ਕਿਹਾ ਗਿਆ ਤੁਸੀਂ ਸਾਡੇ ਕੋ ਆਓ ਜਿਹੜਾ ਹਸਾਬ ਤੁਹਾਡਾ ਹੈਗਾ ਉਹ ਸਾਡੇ ਨਾਲ ਬੈਠ ਕੇ ਕਰੋ ਅਸੀਂ ਉਹਨੂੰ ਕਲੀਅਰ ਕਰਨ ਵਾਸਤੇ ਰੈਡੀ ਹਾਂ ਠੀਕ ਹੈ ਠੀਕ ਹੈ ਜੇ ਉਹਨਾਂ ਦੀ ਕੋਈ ਡਿਊ ਹੈ ਉਹ ਅਸੀਂ ਉਹਨਾਂ ਨੂੰ ਦੱਸ ਦਾਂਗੇ ਜਿਹੜਾ ਉਹਨਾਂ ਦਾ ਡਿਊ ਉਹ ਅਸੀਂ ਉਹਨਾਂ ਦਾ ਕੰਪਲੀਟ ਕਰਾ ਦਾਂਗੇ ਸਾਡੇ ਵੱਲੋਂ ਕੋਈ ਕਿਸ ਤਰ੍ਹਾਂ ਦੀ ਏਦਾਂ ਬਣਾ ਹੀ ਨਹੀਂ ਹੈ ਅਸੀਂ ਉਹਨਾਂ ਨੂੰ ਡੈਟਚ ਵੀ ਲਿਖਿਆ ਕਿ ਤੁਸੀਂ ਸਾਡੇ ਨਾਲ ਆ ਕੇ ਬੈਠ ਕੇ ਸਾਨੂੰ ਉਹ ਕਰੋ ਜੀ ਬੈਠ ਕੇ ਕਿੰਨੇ ਜਿਹੜੇ ਤੁਸੀਂ ਟਰਮੀਨੇਟ ਕੀਤੇ ਹੋਏ ਹੈ ਤੇ ਉਹ ਕਿਸ ਕੰਡੀਸ਼ਨ ਦੇ ਨਾਲ ਕੀਤੇ ਅਸੀਂ ਟਾਈਮਿੰਗ ਦੇ ਦੇਖੋ ਸਾਡੇ ਕੋਲ ਕੀ ਹੁੰਦਾ ਕਿ ਰਿਕਾਰਡ ਹੁੰਦਾ ਜੀ ਸਾਡੇ ਕੋਲ ਕੰਪਲੇਂਟ ਆਉਣੀ ਰਹਿੰਦੀਆਂ ਲਗਾਤਾਰ ਕਈ ਵਾਰ ਤੋਂ ਆਉਂਦੀਆਂ ਨੇ ਅਸੀਂ ਉਹ ਐਡ ਹੁੰਦੀਆਂ ਜਾਂਦੀਆਂ ਨੇ ਹੈ ਨਾ ਜੀ ਉਹ ਸਾਨੂੰ ਇਹ ਦੇਖਣਾ ਪੈਂਦਾ ਕਿ ਬੱਚੇ ਵੀ ਨਹੀਂ ਲਾਈਕ ਕਰਦੇ ਸਾਡ ਵੀ ਨਹੀਂ ਲਾਈਕ ਕਰਦਾ ਜਾਂ ਇਹਨਾਂ ਦੀ ਪਰਫਾਰਮੈਂਸ ਸਹੀ ਨਹੀਂ ਉਸ ਬੇਇੱਜ਼ਤੀ ਕਰਦੇ ਸਾਡਾ ਕੋਈ ਪਰਸਨਲ ਕਿਸੇ ਨਾਲ ਨਾ ਤਾਂ ਰੰਜਿਸ਼ ਹੈ ਨਾ ਕਿਸੇ ਨਾਲ ਕੋਈ ਸਾਡੀ ਦੁਸ਼ਮਣੀ ਹੈ ਨਾ ਅਸੀਂ ਕਿਸੇ ਨਾਲ ਕਰਦੇ ਜੀ ਕਿੰਨੇ ਜਿਹੜਾ ਸੀਨੀਅਰ ਕੋਲ ਤੁਹਾਡੇ ਅੱਗੇ ਕੋਈ ਤੇ ਤੁਹਾਨੂੰ ਕਰ ਸੀਨੀਅਰ ਉਹਨਾਂ ਸੀਨੀਅਰ ਵੀ ਜੂਨੀਅਰ ਵੀ ਹੈ ਜੀ ਪੰਜ ਛੇ ਬੰਦੇ ਹੈ ਜੀ ਹਾਂ ਜੀ ਬੋਰਡ ਆਫ ਗਵਰਨਰਸ ਦਾ ਕੀ ਰੋਲ ਹੈ ਦੇਖੋ ਇੱਕ ਯੂਨੀਵਰਸਿਟੀ ਦਾ ਨਾ ਉਹ ਕਹਿੰਦੇ ਆ ਉਹ ਹੁਣ ਗਵਰਨਰ ਦੀ ਸਹਿਮਤੀ ਤੋਂ ਬਿਨਾਂ ਡੈਕਾ ਨਹੀਂ ਹਟਾ ਸਕਦੇ ਹੁਣ ਸੁਣ ਲੋ ਨਾ ਗੱਲ ਸੁਣ ਜੀ ਇੱਕ ਬੋਰਡ ਆਫ ਗਵਰਨਰ ਕਮੇਟੀ ਸਾਨੂੰ ਯੂਨੀਵਰਸਿਟੀ ਦਾ ਗਵਰਨਮੈਂਟ ਵੱਲੋਂ ਲਾਹ ਹੁੰਦਾ ਬਣਾਣੀ ਲੱਗਦੀ ਉਸ ਕਮੇਟੀ ਦਾ ਇੱਕ ਰੋਲ ਕੀ ਹੁੰਦਾ ਹੈ ਐਜੂਕੇਸ਼ਨ ਦੇ ਵਿੱਚ ਐਡਵਾਈਸ ਕਰਨਾ ਕੋਈ ਇੰਟਰਨਲ ਮਾਮਲਿਆਂ 'ਚ ਕੋਈ ਦਖਲ ਨਹੀਂ ਦਿੰਦੇ ਸਾਡਾ ਕੋਈੰਦਾ ਇਹਨਾਂ ਨੂੰ ਮਾਮਲਾ ਹੁੰਦਾ ਹੈ ਉਹਦੇ 'ਚ ਕੋਈ ਦਖਲ ਨਹੀਂ ਹੁੰਦਾ ਉਹ এডੂਕੇਸ਼ਨ ਦੇ ਵਾਸਤੇ ਜੋ ਵੀ ਅਸੀਂ ਕਰਦੇ ਹਾਂ ਅਸੀਂ ਉਹਨਾਂ ਨੂੰ ਦੱਸਦੇ ਹਾਂ ਕਿ ਆਹ ਕਰਦੇ ਉਹ ਸਾਨੂੰ ਫਿਰ ਆਪਣੀ ਆਪਣੀ ਐਡਵਾਈਸ ਦਿੰਦੇ ਨੇ ਤੁਸੀਂ ਇਹਦੇ ਨਾਲ ਆਹ ਚੀਜ਼ ਚੰਗਾ ਕਰ ਸਕਦੇ ਹੋ ਇਦਾਂ ਚੰਗਾ ਕਰ ਸਕਦੇ ਹੋ ਉਹ ਅਸੀਂ ਮਿੰਟ ਬਣਾਉਨੇ ਆਂ ਔਰ ਅਸੀਂ ਉਹਤੇ ਲਾਗੂ ਕਰਦੇ ਅਸੀਂ ਕੋਈ ਸਲਾਹ ਲੈਣੀ ਕੋਈ ਮਦਦ ਜੀ ਕੋਈ ਜ਼ਰੂਰੀ ਨਹੀਂ ਸਰ ਕੋਈ ਜ਼ਰੂਰੀ ਨਹੀਂ ਉਹਨਾਂ ਦਾ ਹੈ ਹੀ ਨਹੀਂ ਇਸ ਚੀਜ਼ 'ਚ ਰੋਲ ਇੰਟਰਨਲ ਮਾਮਲੇ ਆ ਤੁਹਾਨੂੰ ਕੋਈ ਭੈਣ ਨਹੀਂ ਕੋਈ ਡਿਸੀਜਨ ਜਿਹੜਾ ਕੋਈ ਹੈ ਹੈ ਉਹਨੇ ਜਿਹੜੀ ਜੈਕਲ ਕੋ ਦਿਖਾ ਰਹੇ ਸੀ ਵੀ ਆਪੀ ਨੂੰ ਇਮਲੀਮੈਂਟਸ ਆਫ ਹਾਂਜੀ ਮੀਟਸ ਆਫ ਮੀਟਿੰਗ ਜਿਹੜੇ ਨੇ ਉਹ ਪ੍ਰੋਸੀਡਿੰਗ ਜਿਹੜੀਆਂ ਨੇ ਜਿੰਨੇ ਬੰਦੇ ਟਰਮੀਨੇਟ ਹੁੰਦੇ ਨੇ ਕਿੰਨੇ ਚਲੇ ਜਾਂਦੇ ਕਿੰਨੇ ਆਂਦੇ ਰੱਖਦੇ ਨੇ ਕੀ ਅਸੀਂ ਹਰ ਬੰਦੇ ਵਾਸਤੇ ਬੋਰਡ ਆਫ ਗਵਰਨਰ ਕੋਲ ਜਾਂਦੇ ਹਾਂ ਅਸੀਂ ਕਦੇ ਨਹੀਂ ਜਾਂਦੇ ਜੀ ਅਸੀਂ ਠੀਕ ਹੈ ਨਾ ਜੇ ਕੋਈ ਬੰਦਾ ਗਲਤੀ ਕਰਦਾ ਅਸੀਂ ਉਹਨੂੰ ਭੜਦੇ ਹਾਂ ਕੋ ਬੋਰਡ ਆਫ ਗਵਰਨਰ ਕੋਲ ਥੋੜਾ ਜਾਂਦੇ ਹਾਂ ਅਸੀਂ ਉਸ ਵਾਰਤੇ ਚਾਂਸਰ ਲੇਬਰ ਦੀ ਗੱਲ ਨਹੀਂ ਨਾ ਚਾਂਸਰ ਲੇਬਰ ਵੀ ਕੋਈ ਵੀ ਹੋਵੇ ਜੀ ਜੇ ਅਸੀਂ ਚੀਫ